ਬੇਨਤੀ ਨਿਮਾਣਿਆਂ ਦੀ ਸੁਣੋ ਪਾਤਸ਼ਾਹ, ਭਲਾ ਕਰੋ ਦਾਸਾਂ ਦਾ। ਕੌਮ ਦੀ ਚੜ੍ਹਤ ਵਾਲੀ ਗੱਲ ਕਰੀਏ, ਪਤਾ ਨਹੀਂ ਸੁਆਸਾਂ ਦਾ।
ਉਹ ਮਨ ਸਾਡਾ ਟਿਕੇ ਜੋ ਤਰੂ ਟਿਕਾ ਲਿਆ ਗਗਨਾਂ ਦੇ ਥਾਲ 'ਚ, ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ।
ਓ ਬੇਨਤੀ ਕਬੂਲ ਕੇ ਪੜ੍ਹਾਇਆ ਬਾਣੀ ਨੂੰ, ਬੇਨਤੀ ਕਬੂਲ ਕੇ ਪੜ੍ਹਾਇਆ ਬਾਣੀ ਨੂੰ, ਹਰ ਥਾਂ ਸਮੇਤ ਸੀ। ਤਨ ਮਨ ਲਾ ਕੇ ਕਈਆਂ ਨੇ ਸਵਾਰ ਲੈ ਕਾਇਆਂ ਵਾਲੇ ਖੇਤ ਸੀ।
ਉਹ ਸੱਚਿਆਂ ਸਦਾਗਰਾਂ ਨੇ ਲਾਹਾ ਖੱਟਿਆ ਸੀ ਸਮੇਂ ਦੀ ਚਾਲ ਤੇ, ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸਾਜੀ ਟਕਸਾਲ ਤੇ।
ਓ ਮੁਖੀ ਟਕਸਾਲ ਦੇ ਬਗੈਰ ਸਿਰਾਂ ਤੋਂ, ਇਹ ਮੁਖੀ ਟਕਸਾਲ ਦੇ ਬਗੈਰ ਸਿਰਾਂ ਤੋਂ ਵੈਰੀਆਂ ਨਾਲ ਲੜ ਗਏ। ਬੰਦ ਬੰਦ ਆਪਣਾ ਕਟਾ ਕੇ ਕੌਮ ਲਈ ਤਕਦੀਰ ਘੜ ਗਏ।
ਪੱਗ ਕਾਬੂ ਪਾ ਗਏ ਜਿੰਦ ਜਾਨਾਂ ਵਾਰ ਚੜੇ ਹੋਏ ਦੁੱਖਾਂ ਦੇ ਭੁਚਾਲ ਤੇ, ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸਾਜੀ ਟਕਸਾਲ ਤੇ।
ਓ ਮੁਖੀ ਟਕਸਾਲ ਦੀਆਂ ਮੁੱਖ ਰੱਖਿਆ ਪਿਆਰ ਬਾਣੀ ਬਾਣੇ ਦਾ, ਕੀਤਾ ਪ੍ਰਚਾਰ ਡਾਟ ਗੁਰਮਤ ਦਾ, ਪ੍ਰੇਮ ਗੁਰੂ ਭਾਣੇ ਦਾ।
ਉਹ ਕੌਮ ਦਾ ਪਿਆਰ ਰੋਮ ਰੋਮ ਰਚਿਆ, ਕੌਮ ਦਾ ਪਿਆਰ ਰੋਮ ਰੋਮ ਰਚਿਆ ਹਿਰਦੇ ਵਿਸ਼ਾਲ ਤੇ, ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸਾਜੀ ਟਕਸਾਲ ਤੇ।
ਓ ਅੰਮ੍ਰਿਤ ਛਕਾਉਣਾ ਤੇ ਛਡਾਉਣਾ ਨਸ਼ਿਆਂ, ਅੰਮ੍ਰਿਤ ਛਕਾਉਣਾ ਤੇ ਛਡਾਉਣਾ ਨਸ਼ਿਆਂ, ਮਿਥਿਆ ਨਿਸ਼ਾਨਾ ਹੈ। ਕੁਰਸੀ ਦੇ ਭੁੱਖੇ ਲੀਡਰਾਂ ਨੇ ਇਸ ਨੂੰ ਸਮਝਿਆ ਬਗਾਨਾ ਹੈ।
ਉਹ ਚਿੰਤਾ ਜੇ ਨਾ ਦੇ ਸੁਪਨੇ ਵੀ ਆਵੇ ਨਾ ਡਿੱਗੇ ਕੌਮੀ ਹਾਲ ਤੇ, ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸਾਜੀ ਟਕਸਾਲ ਤੇ।
ਓ ਕੋਨੇ ਕੋਨੇ ਦੇਸ਼ ਦੇ ਜਗਾਇਆ ਜਾਏ ਕੇ, ਕੋਨੇ ਕੋਨੇ ਦੇਸ਼ ਦੇ ਜਗਾਇਆ ਜਾਏ ਕੇ ਕੌਮੀ ਜਰਨੈਲ ਨੇ। ਜਾਗੇ ਸਿੱਖ ਧਰਮ ਲਈ ਸਿੱਖ ਮੌਲ ਦੇ ਜੋ ਮੋਹਰ ਪਾਉਂਦੇ ਪੈਲ ਨੇ।
ਉਹ ਹੋਈ ਸਰਕਾਰ ਸੈਂਟਰ ਹੈਰਾਨ ਜੀ ਸਿੱਖੀ ਦੀ ਕਮਾਲ ਤੇ, ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸਾਜੀ ਟਕਸਾਲ ਤੇ।
ਓ ਮਕਾਉਣੀ ਟਕਸਾਲ ਤੇ ਲੜਾਉਣਾ ਕੌਮ ਨੂੰ, ਮਕਾਉਣੀ ਟਕਸਾਲ ਤੇ ਲੜਾਉਣਾ ਕੌਮ ਨੂੰ, ਨਿਸ਼ਾਨਾ ਸਰਕਾਰਾਂ ਦਾ। ਭੋਲੇ ਸਿੱਖਾਂ ਤਾਈਂ ਕੋਈ ਪਤਾ ਚੱਲੇ ਨਾ ਲੀਡਰਾਂ ਮਕਾਰਾਂ ਦਾ।
ਉਹ ਸਾਰੇ ਫਸੀ ਜਾਂਦੇ ਪਾੜੋ ਰਾਜ ਕਰੋ ਦੀ, ਸਾਰੇ ਫਸੀ ਜਾਂਦੇ ਪਾੜੋ ਰਾਜ ਕਰੋ ਦੀ, ਨੀਤੀ ਭੈੜੀ ਚਾਲ 'ਚ। ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ, ਸਾਜੀ ਟਕਸਾਲ ਤੇ।
ਓ ਇੱਕੋ ਸਾਜੀ ਇੱਕੋ ਰਹੇ ਤੇਰੇ ਚਰਨੀ, ਇਹ ਇੱਕੋ ਸਾਜੀ ਇੱਕੋ ਰਹੇ ਤੇਰੇ ਚਰਨੀ, ਅਰਜ਼ੋਈਆਂ ਮੇਰੀਆਂ ਆਪੋ ਧਾਪੀ ਵਿੱਚ ਤਕਲੀਫਾਂ ਕੌਮ ਨੇ ਝੱਲੀਆਂ ਬਥੇਰੀਆਂ।
ਉਹ ਪੱਤੜਾਂ ਨੂੰ ਦਾਤਾ ਚਰਨੀ ਲਗਾ ਲਵੋ, ਪੱਤੜਾਂ ਨੂੰ ਦਾਤਾ ਚਰਨੀ ਲਗਾ ਲਵੋ, ਗਾਉਣ ਸੁਰ ਤਾਲ ਤੇ। ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ, ਸਾਜੀ ਟਕਸਾਲ ਤੇ।
ਸਾਜੀ ਟਕਸਾਲ ਤੇ।